ਕੱਢ ਤੇਰੀ ਮੈਂ ਦੇਣੀ ਆ।
ਉਹ ਰੱਜਿਆ ਹੋਇਆ ਸ਼ਰਾਬ ਨਾਲ।
ਸ਼ਰਾਬ ਨਾਲ ਰੱਜਿਆ। 2000 ਰੁਪਇਆ ਕੱਢ।
2000 ਦੇ 500 ਵੜ ਲਾ।
ਉਹ
ਨਾ ਖੋਣਾ ਓਏ।
ਕਿੰਨੇ ਆ?
ਮੋਟੇ ਕਿੰਨੇ ਆ ਦੇਖ ਲੈ ਪਹਿਲਾਂ।
ਉਦਾਂ ਲਓ ਪੈਸੇ।
ਚਾਬੀ ਕਿੱਥੋਂ ਆ?
ਮੇਰੇ ਕੋਲ ਆ।
ਚਾਬੀ ਲਿਆ ਫੜਾ।
ਕਿੰਨਾ ਪੈਸੇ?
ਮੈਂ ਤੈਨੂੰ ਕਿਹਾ ਚਾਬੀ ਫੜਾ ਨੂੰ। ਮੈਂ ਤੈਨੂੰ ਕਿਹਾ ਚਾਬੀ।
ਆਹ ਦੇਖ ਲਓ, ਗੱਡੀਆਂ ਲਾਤੀਆਂ। ਉਹ ਸ਼ਰਾਬ ਕਿੱਥੋਂ ਪੀ ਕੇ ਆਇਆ?
ਇਹਨੇ ਪੀਤੀ ਹੋਈ ਦੇਖੋ।
ਕਿੱਥੋਂ ਪੀ ਕੇ ਆਇਆ?
ਭਾਈ ਯਾਰ, ਖਾਲ ਲਾ ਕੇ ਆਇਆ।
ਉਹ ਲਾ ਗਿਆ ਤੂੰ ਟਰੱਕ ਐਡਾ ਚਲਾਣ ਡਿਆ, ਮਾਰੂੰਗਾ ਕਿਸੇ ਚ ਟਰੱਕ।
ਕਿੱਥੋਂ ਦੀ ਗੱਡੀ ਆ? ਗੱਡੀ ਕਿੱਥੋਂ ਦੀ ਆ?
jalandhar ਦੀ।
ਕਿਹਦੀ ਆ?
ਖਾਲ ਤੇ।
ਹੈ?
2 ਮਿੰਟ ਰੁਕੋ।
ਨਹੀਂ, ਤੂੰ ਦਾਰੂ ਪੀਤੀ ਆ? ਕਿੱਥੋਂ ਪੀ ਗਿਆ?
ਮਾਰੀ ਨਾ ਰੇ। ਉਹ ਰਹਿਣ ਦੇ, ਰਹਿਣ ਦੇ।
ਕਿੱਥੋਂ ਪੀ ਗਿਆ?
ਇੱਕ ਮਿੰਟ ਖੜ ਜਾ, ਰਹਿਣ ਦੇ, ਰਹਿਣ ਦੇ, ਇੱਥੇ ਖੜਾ ਰਹਿਣ ਦੇ।
ਇੱਧਰ ਖੜ, ਗੱਡੀ ਲੱਗ।
ਧੱਕਾ ਮੁੱਕੀ ਕਾਹਤੇ ਹੋ ਰਹੀ ਹੈ? ਖੜ ਜਾ।
ਨਹੀਂ, ਇਹ ਨਹੀਂ ਸ਼ਰਾਬ।
ਧੱਕਾ ਭਾਜੀ, ਗੱਡੀ ਲਾਤੀ ਉਹਦੇ ਪਰਲੇ ਬੰਨੇ।
ਇਹ ਸ਼ਰਾਬ ਪੀ ਕੇ ਤਾਂ ਫੇਰ ਮਾਰੂਗਾ ਕਿਸੇ ਦੇ ਗਾਂਹ ਜਾ ਕੇ।
ਯਾਰ, ਇਹਨੇ ਰੱਜਿਆ, ਇਹਨੇ ਕਿਤੇ ਮਾਰ ਦੇਣੀ ਆ। ਉਹ ਆ ਜਾ ਥੱਲੇ, ਛੱਡ ਪਰੇ, ਆ ਜਾ। ਓਏ ਆ ਜਾ, ਛੱਡ ਪਰੇ।
ਕਿਉਂ ਛੱਡ ਪਰੇ?
ਮੋਬਾਈਲ ਮੇਰਾ ਕਿੱਥੇ?
ਕਿਹੜਾ ਮੋਬਾਈਲ ਤੇਰਾ? ਤੇਰੇ ਕੋਲ ਆ।
ਚੜ ਵੀ ਨਹੀਂ ਹੋ ਰਿਹਾ।
ਰੱਜਿਆ ਪਿਆ ਭਾਜੀ, ਇਹਨੇ ਕਾਰ ਚ ਮਾਰ ਦੇਣਾ। ਬੜੀ ਮੁਸ਼ਕਲ ਰੋਕਿਆ ਮੈਂ ਗੱਡੀ।
ਤੇਰਾ ਹੈਗਾ ਫੋਨ ਤੇਰਾ?
ਫੋਨ ਭਾਈ ਯਾਰ, ਕੀ ਨਾ ਫੋਨ ਲੈ ਕੇ ਸਾਈਡ
ਇਹ ਗੱਡੀ ਲੈ ਕੇ ਕਿੱਥੋਂ ਆਉਣਾ ਪਿਆ ਸੀ?
ਇਹਦਾ ਫੋਨ ਚੈੱਕ ਕਰਾ ਲਓ, ਹੈਗਾ ਤੇਰੇ ਅੰਦਰ ਫੋਨ?
ਫੋਨ ਦੇ ਕੋਲ ਸਾਡੀਆਂ ਜੇਬਾਂ ਫੋਲ ਲੈ ਬੇਸ਼ੱਕ।
ਹਾਂ, ਮੁੜ ਕੇ ਫੇਰ ਕਹੂਗਾ ਮੇਰਾ ਫੋਨ ਕੱਢ ਲਿਆ।
ਟਰੱਕ ਨਾਲ ਬੱਸ ਲਾਤੀ ਆ।
ਕਿੱਦਾਂ?
ਕੀ ਹੋਇਆ?
ਉਹ ਰੱਜਿਆ ਹੋਇਆ ਸ਼ਰਾਬ ਨਾਲ।
ਦਾਰੂ ਪੀਤੀ ਦੀ ਵਿੱਚ।
ਸਾਰਾ ਟ੍ਰੈਫਿਕ ਜਾਮ ਕੀਤਾ ਮਗਰ।
ਭਾਈ, ਇਹਨੇ ਗਾਂਹ ਵੀ ਕਿਤੇ ਮਾਰ ਦੇਣਾ ਯਾਰ।
ਮਾਰਦਾ ਮਾਰੂਗਾ ਪੱਕਾ।
ਵੀਰੇ, ਮੈਂ ਕਿਸੇ ਨੂੰ
ਉਹ ਚੌਂਕੀ ਉੱਪਰ ਤੇ ਸੱਦ ਲਓ ਯਾਰ ਪੁਲਿਸ ਨੂੰ ਫੜਾ।
ਉਹ ਹੈਗਾ ਫੋਨ ਤੇਰਾ? ਫੋਨ ਹੈਗਾ ਤੇਰਾ? ਹੈ ਨਹੀਂ ਹੈਗਾ? ਉਹ ਮੋਬਾਈਲ ਕਿਹਦੇ ਕੋਲ ਇਹਦਾ?
ਮੋਬਾਈਲ ਇਹ ਕੋਲੇ ਹੀ ਆ।
ਕਹਿੰਦਾ ਹੈ ਹੀ ਨਹੀਂ ਅੰਦਰ।
ਕਿੱਥੇ ਆ ਮੋਬਾਈਲ ਤੇਰਾ?
ਰਿੰਗ ਮਾਰ ਕੇ ਦੇਖ ਲਾ।
ਰਿੰਗ ਮਾਰ।
ਰਿੰਗ ਮਾਰ ਦੇ ਭਾਈ।
ਬੋਲ ਆਪਣਾ।
ਨੰਬਰ ਬੋਲ।
ਬੋਲ ਨੰਬਰ।
98780।
ਬਾਬਾ, ਦਾਰੂ ਪੀ ਕੇ ਕਾਹਦੇ ਗੱਡੀ ਚਲਾਉਂਦੇ?
98780।
ਤੇਰੇ ਜੁੱਤੀਆਂ ਮਾਰ ਤੇ ਚੰਗੇ ਲੱਗਦੇ, ਤੂੰ ਵੀ ਸਿਆਣਾ ਬਿਆਣਾ।
98780, 98780 ਅੱਗੇ।
ਪੈਸੇ ਦੇ।
ਅੱਗੇ ਫੇਰ ਹੀ ਮੈਂ ਚਾਬੀ ਦੇਣੀ ਆ।
ਪੈਸੇ ਦੇ।
98780 ਅੱਗੇ ਨੰਬਰ ਬੋਲ, ਨੰਬਰ ਬੋਲ ਆਪਣਾ।
98780।
ਆਹੋ ਹੈਂ ਤੇਰਾ
98780।
ਹੈਂ ਤਾਂ ਪੈਸੇ ਲੈਣੇ ਆ ਤਾਂ ਮੈਂ ਤੇਰੇ ਫੋਨ ਖੋਲਣਾ ਤਾਂ ਮੈਂ।
ਮੈਂ ਸਾਈਡ ਤੇ ਲਾਉਣ ਲੱਗਾ, ਆ ਜਾਓ।
ਆਹ ਦੇਖ ਲਓ ਜੀ, ਬੰਦਾ ਸ਼ਰਾਬ ਨਾਲ ਰੱਜਿਆ ਪਿਆ, ਟਰੱਕ ਚਲਾ ਰਿਹਾ ਵਾ। ਇਹਨੇ ਬੱਸ ਦੇ ਵਿੱਚ ਮਾਰੀ ਇਹਨੇ ਗੱਡੀ, ਇਹ ਗਾਂਹ ਫੇਰ ਮਾਰੂਗਾ ਕਿਸੇ ਦੇ। ਆਹ ਨੰਬਰ ਆ।
ਮਿਲ ਗਿਆ ਚਾਬੀ?
ਸਾਈਡ ਤੇ ਲਾ।
ਧਿਆਨ ਤੇ ਲਾ। ਉਹ ਨਹੀਂ ਯਾਰ, ਮੰਨੇਗਾ ਬਾਬਾ, ਉਹਨੇ ਕਿਹਾ।
ਮੈਂ ਯਾਰ ਦੱਸਦਾ ਉਹੀ ਗੱਲ ਆ।
ਮੋਟੇ ਨੇ ਮੇਰੇ ਦੁਆਲੇ ਹੋ ਜਾਣਾ ਈ ਉਹ।
ਫੋਨ ਕੱਟ, ਫਿਰ ਦੱਸਣਾ ਮੈਂ ਚਾਬੀ।